ਇਹ ਜਿਹੜੀ ਅੱਜ ਯਾਤਰਾ ਕੱਢੀ ਗਈ ਹੈ।
ਬਿਲਕੁਲ, ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਮੈਸੇਜ ਲਾਉਣ ਦੇ ਲਈ ਵੀ ਪੰਜਾਬ ਮੇਂ ਪੰਜਾਬ ਮੇਂ ਪੰਜਾਬ ਮੇਂ ਪੰਜਾਬ ਮੇਂ
ਹਮ ਵੀ ਹੈ। ਹਮ ਵੀ ਹੈ। ਹਮ ਵੀ ਹੈ। ਹਮ ਵੀ ਹੈ।
ਪੰਜਾਬ 'ਚ ਹਿੰਦੂ ਵੀ ਰਹਿੰਦਾ, ਵੀ ਅਸੀਂ ਲੋਕ ਵੀ ਇੱਥੇ ਦੇ ਰਹਿਣ ਵਾਲੇ, ਇੱਥੇ ਦੇ ਨਾਗਰਿਕ ਹਾਂ, ਜਿਹੜਾ ਇੱਥੇ ਪੰਜਾਬ ਸਰਕਾਰ ਨੂੰ ਟੈਕਸ ਦੇ ਕੇ ਉਹਨਾਂ ਦੀ ਸਰਕਾਰ ਚਲਾਉਂਦਾ, ਸਾਡਾ ਵੀ ਧਿਆਨ ਰੱਖਿਆ ਜਾਵੇ, ਸਾਡੇ ਵੀ ਤਿਉਹਾਰ ਦੇ, ਸਾਡੇ ਵੀ ਦੇਵੀ ਦੇਵਤਿਆਂ ਦਾ ਤਿਉਹਾਰ ਰਾਜ ਸਤਰ ਤੇ ਮਨਾਇਆ ਜਾਵੇ। ਸਾਨੂੰ ਇਹ ਨਾ ਦਰਸਾਇਆ ਜਾਵੇ ਵੀ ਅਸੀਂ ਚੌਥੇ ਦਰਜੇ ਦੇ ਨਾਗਰਿਕ ਹਾਂ। ਅਗਰ ਸਾਡੀਆਂ ਗੱਲਾਂ ਵੱਲ ਧਿਆਨ ਨਾ ਦਿੱਤਾ ਗਿਆ, ਸਾਡੀ ਪੁਕਾਰ ਨਾ ਸੁਣੀ ਗਈ, ਤਾਂ ਇਹ ਰੋਸ ਮਾਰਚ ਪੰਜਾਬ ਦੇ ਹਰ ਜ਼ਿਲ੍ਹੇ, ਹਰ ਖੇਤਰ ਵਿੱਚ ਦੇਖਣ ਨੂੰ ਮਿਲੇਗਾ। ਦੂਜੀ ਗੱਲ, ਪੰਜਾਬ ਦੇ ਹਰ ਜ਼ਿਲ੍ਹੇ, ਹਰ ਸ਼ਹਿਰ ਦੇ ਵਿੱਚ ਭਗਵਾਨ ਭੋਲੇਨਾਥ ਦੀ ਸ਼ੋਭਾ ਯਾਤਰਾ ਨਿਕਲਦੀਆਂ ਨੇ। ਉਸ ਯਾਤਰਾ ਦਾ ਸਵਾਗਤ ਹਰ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ, ਜ਼ਿਲ੍ਹਾ ਪੁਲਿਸ ਪ੍ਰਮੁੱਖ ਗਾਜੇ ਬਾਜੇ ਦੇ ਨਾਲ ਕਰੇ। ਇਹ ਸਾਡੀ ਦੂਜੀ ਡਿਮਾਂਡ ਹੈ। ਅਗਰ ਸਾਡੀਆਂ ਗੱਲਾਂ ਨਹੀਂ ਪੂਰੀਆਂ ਕੀਤੀ ਜਾਂਦੀਆਂ, ਸਾਡੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਤਾਂ ਇਹਦਾ ਰੋਸ ਮਾਰਚ ਸ਼ਿਵ ਸੇਨਾ ਪੰਜਾਬ ਵੱਲੋਂ ਨਹੀਂ, ਹਿੰਦੂ ਜਾਗੋ ਕੋਰ ਕਮੇਟੀ ਵੱਲੋਂ ਨਹੀਂ, ਹਿੰਦੂ ਪੰਚਾਇਤ ਵੱਲੋਂ ਨਹੀਂ, ਪੂਰੇ ਹਿੰਦੂ ਸਮਾਜ ਵੱਲੋਂ ਦੇਖਣ ਨੂੰ ਮਿਲੇਗਾ।
ਸ਼ਿਵ ਸੇਨਾ ਪੰਜਾਬ। ਦੇਖੋ, ਅੱਜ ਜੋ ਅਸੀਂ ਆਪਣਾ ਮੰਗ ਪੱਤਰ ਰੋਪੜ ਦੇ ਡੀਸੀ ਸਾਹਿਬ ਨੂੰ ਦਿੱਤਾ ਹੈ, ਉਹਦੇ ਵਿੱਚ ਅਸੀਂ ਇਹ ਮੰਗ ਰੱਖੀ ਹੈ ਬਈ ਪੰਜਾਬ ਦੇ ਵਿੱਚ ਸੂਬਾ ਪੱਧਰ ਤੇ ਮਹਾ ਸ਼ਿਵਰਾਤਰੀ ਦਾ ਪਰਵ ਮਨਾਇਆ ਜਾਵੇ। ਸੋ ਇਸ ਤੋਂ ਬਾਅਦ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਰੇ ਹੀ ਡੀਸੀ ਸਾਹਿਬਾਨਾਂ ਨੂੰ ਇਹ ਮੰਗ ਪੱਤਰ ਦਿੱਤਾ ਜਾਊਗਾ ਔਰ ਅਸੀਂ ਆਪਣੀ ਮੰਗ ਮਨਵਾਉਣ ਦੇ ਲਈ ਯਤਨ ਕਰਾਂਗੇ।
ਅੱਛਾ ਸਰ, ਕ੍ਰਾਈਮ ਨੂੰ ਲੈ ਕੇ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਪੰਜਾਬ ਦੇ ਵਿੱਚ ਕ੍ਰਾਈਮ ਦੇ ਹਾਲਾਤ ਇਹ ਹੋ ਚੁੱਕੇ ਹੈ ਬਈ ਆਏ ਦਿਨ ਇੱਥੇ ਲੋਕਾਂ ਦੀ ਹੱਤਿਆ ਕੀਤੀ ਜਾ ਰਹੀ ਹੈ, ਨਿਰਮਮ ਤਰੀਕੇ ਦੇ ਨਾਲ ਲੋਕਾਂ ਦੀ ਹੱਤਿਆ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਹੈ ਜਿਹੜੀ ਔਰ ਪੰਜਾਬ ਪੁਲਿਸ ਹੈ, ਲਾਅ ਐਂਡ ਆਰਡਰ ਦੇ ਮਾਮਲੇ ਦੇ ਵਿੱਚ ਪੂਰੀ ਤਰ੍ਹਾਂ ਕਲੈਪਸ ਹੋ ਚੁੱਕੀ ਹੈ। ਸੋ ਬੜੀ ਸ਼ਰਮ ਦੀ ਗੱਲ ਹੈ, ਲੋਕ ਅੱਜ ਇੱਥੇ ਭੈ ਦੇ ਮਾਹੌਲ 'ਚ ਰਹਿ ਰਹੇ ਹੈ, ਕੋਈ ਕਿਸੇ ਦੀ ਸਿਕਿਉਰਿਟੀ ਦਾ ਕੋਈ ਬੰਦੋਬਸਤ ਨਹੀਂ ਹੈ। ਜਦ ਅਸੀਂ ਲੋਕ ਟੈਕਸ ਪੇ ਕਰਦੇ ਹਾਂ ਤਾਂ ਕਿਉਂ ਇਹ ਇੱਥੇ ਦੇ ਲੋਕਾਂ ਦੀ ਜਿਹੜੀ ਸਿਕਿਉਰਿਟੀ ਹੈ, ਕਿਆ ਉਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ? ਸੋ ਬੜੀ ਨਲਾਇਕੀ ਹੈ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ, ਜਿਹੜਾ ਕਿ ਇਹ ਲਾਅ ਐਂਡ ਆਰਡਰ ਦੇ ਮਾਮਲੇ ਦੇ ਵਿੱਚ ਟੋਟਲੀ ਕਲੈਪਸ ਹੋ ਚੁੱਕੇ ਹੈ।
ਹਾਂਜੀ ਸਰ, ਅੱਜ ਤੁਸੀਂ ਇਹ ਯਾਤਰਾ ਕੱਢੀ ਹੈ, ਕਿਸ ਉਸ ਤੇ ਕੱਢੀ ਹੈ ਤੇ ਆਪਣਾ ਮਾੜਾ ਜਿਹਾ ਦੱਸਿਓ।
ਇਹ ਅੱਜ ਭੋਲੇਨਾਥ ਦੀ ਯਾਤਰਾ ਕੱਢੀ ਹੈ। ਸਾਨੂੰ ਅੱਜ ਜ਼ਰੂਰਤ ਪੈ ਗਈ ਪੰਜਾਬ ਸਰਕਾਰ ਨੂੰ ਜਗਾਉਣ ਦੀ, ਕਿਉਂਕਿ ਭੋਲੇਨਾਥ ਦੀ ਯਾਤਰਾ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਰਾਜ ਸਤਰ ਸਾਡੇ ਭੋਲੇਨਾਥ ਜੀ ਦਾ ਜਿਹੜਾ ਪਵਿੱਤਰ ਦਿਹਾੜਾ ਆ ਰਿਹਾ ਹੈ 15 ਫਰਵਰੀ ਨੂੰ, ਉਹ ਦਿਹਾੜਾ ਰਾਜ ਪੱਧਰ ਤੇ ਮਨਾਇਆ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਹਰ ਧਰਮ ਨੂੰ ਪੂਰਾ ਸਤਿਕਾਰ ਮਿਲਦਾ ਹੈ। ਸਾਨੂੰ ਉਮੀਦਾਂ ਸੀ ਪੰਜਾਬ ਸਰਕਾਰ ਤੋਂ ਵੀ ਇਹ ਵੀ ਸਾਡੇ ਨਾਲ ਭੇਦਭਾਵ ਨਹੀਂ ਕਰੇਗੀ।
ਜਦੋਂ ਤਾਂ ਈਸਾਈਆਂ ਦੀ ਗੱਲ ਹੁੰਦੀ ਹੈ ਤਾਂ ਇਹ ਸਰਕਾਰ 25 ਦਸੰਬਰ, 29 ਦਸੰਬਰ ਬੜੇ ਧੂਮਧਾਮ ਨਾਲ ਆਪਣੇ ਪੱਧਰ ਤੇ ਮਨਾਉਂਦੀ ਹੈ। ਜਦੋਂ ਸ਼ਹੀਦਾਂ ਦੀ ਗੱਲ ਹੁੰਦੀ ਹੈ ਤਾਂ ਵੀ ਇਹ ਮਨਾਉਂਦੀ ਹੈ। ਜਦੋਂ ਮੁਸਲਮਾਨਾਂ ਦੀ ਈਦ ਹੁੰਦੀ ਹੈ, ਉਹਦੇ ਵਿੱਚ ਵੀ ਪੰਜਾਬ ਸਰਕਾਰ ਪੈਸੇ ਖਰਚ ਕੇ ਆਪਣਾ ਪ੍ਰੋਗਰਾਮ ਕਰਦੀ, ਪਰ ਸਾਡੇ ਸਮਾਜ ਦਾ ਜਦੋਂ ਹਿੰਦੂਆਂ ਦਾ ਸ਼ਿਵਰਾਤਰੀ ਦਾ ਦਿਹਾੜਾ ਆਉਂਦਾ ਤਾਂ ਇਹ ਸਰਕਾਰ ਚੁੱਪ ਕਰ ਜਾਂਦੀ ਆ। ਅਸੀਂ ਆਪਣੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਪ੍ਰਭੂ ਭੋਲੇਨਾਥ ਦੀਆਂ ਸ਼ੋਭਾ ਯਾਤਰਾ ਕੱਢਦੇ ਨੇ ਤੇ ਬੜਾ ਧੂਮਧਾਮ ਨਾਲ ਦਿਹਾੜਾ ਮਨਾਉਂਦੇ ਨੇ। ਪਰ ਅਸੀਂ ਇਸ ਵਾਰ ਮੰਗ ਕੀਤੀ ਆ ਸਰਕਾਰ ਤੋਂ ਵੀ ਸਾਡਾ ਜਿਹੜਾ ਭੋਲੇਨਾਥ ਦਾ ਦਿਨ ਸ਼ਿਵਰਾਤਰੀ ਦਾ ਮਹਾਉਤਸਵ ਹੈ, ਉਹ ਰਾਜ ਪੱਧਰ ਤੇ ਸਰਕਾਰ ਮਨਾਵੇ, ਕਿਉਂਕਿ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਲੋਕ, ਸਮਾਜ ਸਾਡਾ ਟੈਕਸ ਦਿੰਦਾ ਹੈ, ਸਾਡਾ ਹੱਕ ਬਣਦਾ ਹੈ, ਪਰ ਇਹ ਸਰਕਾਰ ਸੁੱਤੀ ਪਈ ਆ। ਇਹਨੂੰ ਜਗਾਉਣ ਵਾਸਤੇ ਅੱਜ ਸਾਨੂੰ ਭੋਲੇਨਾਥ ਦੀ ਯਾਤਰਾ ਕਰਨੀ ਪਈ।
ਸ਼ਿਵ ਸੇਨਾ ਪੰਜਾਬ ਜਿੰਦਾਬਾਦ! ਸ਼ਿਵ ਸੇਨਾ ਪੰਜਾਬ।